ਘੁੰਮਣ ਕਲਾ ਬੰਦ ਪਏ ਟੋਲ ਪਲਾਜੇ ਦਾ ਸਟ੍ਰੈਚ ਪੱਟਣ ਦੇ ਲਈ ਭਾਰਤੀ ਕਿਸਾਨ ਯੂਨਨ ਡਕੌਂਦਾ ਵੱਲੋਂ ਕੀਤਾ ਗਿਆ 18 ਸਤੰਬਰ ਦਾ ਐਲਾਨ ਅੱਜ ਕੀਤੀ ਗਈ ਬਠਿੰਡਾ ਦੇ ਅੰਬੇਡਕਰ ਪਾਰਕ ਦੇ ਸਾਹਮਣੇ ਇੱਕ ਨਿੱਜੀ ਹੋਟਲ ਦੇ ਅੰਦਰ ਇਹਨਾਂ ਵੱਲੋਂ ਆਪਣਾ ਪ੍ਰੈਸ ਕਾਨਫਰੰਸ ਸੋਮਵਾਰ ਨੂੰ 4 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨਨ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਗੁਲਦੇਵ ਸਿੰਘ ਪਾਈਰੂਪਾ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਐਸਐਸਪੀ ਨਾਲ ਮੀਟਿੰਗ ਕੀਤੀ ਜਿੱਥੇ ਲੰਬੇ ਸਮੇਂ ਤੋਂ ਉਹਨਾਂ ਦੇ ਉੱਥੇ ਆਪਣਾ ਬੰਦ ਪਏ ਟੋਲ ਪਲਾਜੀ ਦੇ ਉੱਤੇ ਤਾਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਕਿ ਅਸੀਂ 18 ਤਰੀਕ ਨੂੰ ਅਜਾ ਐਲਾਨ ਕਰਦੇ ਹਾਂ ਕਿ 18 ਤਰੀਕ ਨੂੰ ਜਿਹੜਾ ਇਹਦਾ ਬੰਦਪੇ ਆਪਣਾ ਟੋਲ ਪਲਾਜ਼ੀ ਦੇ ਉੱਤੇ ਲਗਾਤਾਰ ਚੋਰੀਆਂ ਹੋ ਰਹੀਆਂ ਹਨ ਅਤੇ ਇਹ ਲੁੱਟਾ ਖੋਹ ਦਾ ਅੱਡਾ ਬਣਿਆ ਹੋਇਆ ਹੈ ਸਾਡੇ ਵੱਲੋਂ ਇਸ ਦਾ ਸਟ੍ਰਕਚਰ ਪਟ ਦਿੱਤਾ ਜਾਵੇਗਾ ਅੱਜ ਇਹਨਾਂ ਵੱਲੋਂ ਬਠਿੰਡਾ ਦੀ ਅੰਬੇਡਕਰ ਪਾਰਕ ਦੇ ਸਾਹਮਣੇ ਇੱਕ ਨਿੱਜੀ ਹੋਟਲ ਦੇ ਅੰਦਰ ਪ੍ਰੈਸ ਕਾਨਫਰੰਸ ਕੀਤੀ ਗਈ ਮੈਂ ਡਿਪਟੀ ਕਮਿਸ਼ਨਰ ਭਾਈ ਰਫਾ ਜ਼ਿਲ੍ਹਾ ਪ੍ਰਸ਼ਾਸਨ ਭਾਤੀ ਸੰਗੀਆਂ ਦਾ ਦੋਹਾਂ ਦਾ ਪ੍ਰਿੰਟਾ ਮਾਹੌਲ ਟੋਲ ਪਲਾਜ਼ਾ ਜਿਹੜਾ ਤੁਮਿਲਤਾਂ ਵਾਲਾ ਹੀ ਪੱਤਰ ਪ੍ਰਦੇਸ਼ਾਂ ਤੋਂ ਦਿੱਤਾ ਕਿ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਐਕਸੀਡੈਂਟ ਹੋਇਆ ਕਟਨਾ ਦੀ ਸਥਿਤੀ ਰਹੀ ਹੈ ਨਹੀਂ ਲੈ ਕੇ ਅਸੀਂ 26 ਜੁਲਾਈ ਤੋਂ ਮਤਲਬ ਸਰਕਾਰ ਨੇ ਲਾਈਵ ਹੋ ਕੇ ਦੱਸਤਾ ਸੀ ਜ਼ਿਲ੍ਹਾ ਪ੍ਰਸ਼ਾਸਨ ਨੇ ਲਾਈਵ ਹੋ ਕੇ ਦੱਸਤਾ ਸੀ ਕਿ ਅਸੀਂ ਪੰਜ ਕਸਟਮ ਜਿਹੜਾ ਹੈਗਾ ਇਹ ਟੋਲ ਪੁਲਾਜੇ ਨੂੰ ਚੱਕਾਂਗੇ ਤਾਂ ਅਸੀਂ ਇਹ ਟੋਲ ਪੁਲਾਜੇ ਨੂੰ ਔਰਨ ਵਾਸਤੇ ਮਤਲਬ ਲੱਗੇ ਹੋਏ ਸੀਗੇ ਤਾਂ ਸਾਨੂੰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੇ ਉਹ ਰੋਕਿਆ ਹੋਇਆ ਇਹ ਕਹਿ ਕੇ ਕਿ ਸ਼ਬਰੀ ਅਜੇ ਵੀ ਆਉਣ ਵਾਲੀ 16 ਸਤੰਬਰ ਆ ਉਹਦੇ ਤੇ ਇੱਕ ਮਤਲਬ ਉੱਚ ਹੈ ਠੀਕ ਹੈ ਕਿ ਪੇਸ਼ੀਆ ਉਹਦੇ ਦੇ ਕੋਲ ਨਾ ਕੋਈ ਫੈਸਲਾ ਹੋ ਜੂਗਾ ਉਹ ਤੋਂ ਬਾਅਦ ਕੋਈ ਆਗਾ ਫੈਸਲਾ ਲੈ ਲਓ ਪਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਦੇ ਨਾਲ ਸਾਰੇ ਉਹਨਾਂ ਨੇ ਇਹ ਕਹੇ ਆਂ ਕਿ ਅਸੀਂ 18 ਤਰੀਕ ਨੂੰ ਇੱਕ ਵੱਡੀ ਜਿਹੀ ਹੈਗੀ ਮੀਟਿੰਗ ਰੱਖੀ ਹੋਈ ਆ ਉਹ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਕਿ ਅਸੀਂ ਉਹ ਜਿਹੜਾ ਕੰਦਾ ਵਗੈਰਾ ਉਹਦੀਆਂ ਹੈਗੀਆਂ ਉਹ ਸਾਰੀਆਂ ਟੁੱਟੀਆਂ ਹੋਣੀਆਂ ਹੋਣੀਆਂ ਸ਼ੈੱਟ ਵਗੈਰਾ ਖੜੀ ਨਹੀਂ ਉਹਨਾਂ ਨੂੰ ਅਸੀਂ ਬੋਚ ਲਿਆ ਮੈਂ ਆਪਣਾ ਪਟੰਡਾ ਤੇ ਮਾਨਸਾ ਜਿਲ੍ਹੇ ਦਾ ਵੱਡਾ ਕੱਟ ਕਰਤੀ ਜਿਹੜਾ ਹੈਗਾ ਉਹਨੂੰ ਉਹਦਾ ਸਹੌਇਆ ਉੱਥੇ ਕਰਨਾ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹਣਾ ਉਥੇ ਪੁਲਿਸ ਪ੍ਰਸ਼ਾਸਨ ਤਾਂ ਵਾਰ-ਵਾਰ ਆ ਰਿਹਾ ਸਿਵਲ ਪ੍ਰਸ਼ਾਸਨ ਆ ਜਿਹੜਾ ਉਹ ਬਿਲਕੁਲ ਹੀ ਮਤਲਬ ਬੁਰੀ ਨੀਂਦ ਆ ਜਿਹੜਾ ਉਹ ਸੁੱਚਾ ਪਿਆ 26 ਜਨਵਰੀ ਨੂੰ ਜਦੋਂ ਅਸੀਂ ਉੱਥੇ ਸਾਰਾ ਕੁਝ ਹੋ ਕੇ ਡੀਸੀ ਸਾਹਿਬ ਪਟੰਡਾ ਨੂੰ ਲੈਣ ਆਏ ਆ ਤਾਂ ਚੱਕੇ ਜੀ ਅੰਦਰ ਜੀ ਸਾਹਿਬ ਨੂੰ ਅਸੀਂ ਕਿ ਮਿਲਣਾ ਉਹ ਕਹਿੰਦੇ ਵੀ ਅੰਦਰੂ ਮਲਾਜ ਨੇ ਕਹਿਤਾ ਵੀ ਏਡੀ ਸੀ ਨੂੰ ਮਿਲੋ ਅਸੀਂ ਕਹਾ ਵੀ ਨਹੀਂ ਅਸੀਂ ਡੀ ਸੀ ਸਾਹਿਬ ਨੂੰ ਮਿਲਣਾ ਬਹੁਤ ਵੱਡਾ ਗੱਲਬੀਰ ਹੋਤਾ ਡੀ ਸੀ ਸਾਹਿਬ ਤੇ ਕਰਨ ਵਾਲਾ ਸੀ ਉਹਨਾਂ ਦਾ ਮਤਲਬ ਮੀਟਿੰਗ ਕਰਨੀ ਚਾਹੁੰਦੇ ਆ ਨਹੀਂ ਉਹ ਕਹਿੰਦੇ ਵੀ ਤੁਹਾਨੂੰ ਦੂਸਰੇ ਪਾਸੇ ਬੈਠ ਜਿਓ ਤੇ ਉਸ ਤੋਂ ਬਾਅਦ ਡੀ ਸੀ ਸਾਹਿਬ ਮਿਲ ਤੇ ਆ ਡੀ ਸੀ ਸਾਹਿਬ ਚੋੜ ਭਲਾਈ ਦੇਖੇ ਦੇਖੋ ਜ਼ਿਲ੍ਹੇ ਦਾ ਮਾਲਕਾ ਜ਼ਿਲ੍ਹੇ ਦਾ ਮੁੱਖ ਅਧਿਕਾਰੀ ਆ ਉਹਨੇ ਮਿਲਣ ਦੀ ਕੋਈ ਲੋੜ ਨਹੀਂ ਸਮਝੀ ਉਸ ਤੋਂ ਬਾਅਦ ਵੀ ਉੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਨੇ ਅੱਜ ਤੱਕ ਵੀ ਜਿਹੜਾ ਸਿਵਲ ਪ੍ਰਸ਼ਾਸਨ ਆ ਸਿਰਫ ਇੱਕ ਮੀਟਿੰਗ ਕੀਤੀ ਆ 5 ਅਗਸਤ ਨੂੰ ਐਸਡੀ ਐਮ ਉਦੋਂ ਬਾਅਦ ਸਿਵਲ ਪ੍ਰਸ਼ਾਸਨ ਦੇ ਜਿਹੜਾ ਕੋਈ ਪ੍ਰਵਾਹ ਨਹੀਂ ਉਹਨਾਂ ਨੂੰ ਜਿੰਨਾ ਦੀ ਮੁੱਖ ਜ਼ਿੰਮੇਵਾਰੀ ਬਣਦੀ ਸੀਗੀ ਉਲਟਾ ਉਹ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਲੈਟਰ ਗੱਡੀ ਜਾਂਦੀ ਰਹੀ ਇਹ ਕੀ ਹੋ ਰਿਹਾ ਹੈ ਕਾਉਂਟ ਬਾਕੀ ਕਾਉਂਟ ਮਤਲਬ ਜਿਹੜਾ ਹੈਗਾ ਟੁੱਟ ਰਿਹਾ ਸੋ ਇਸ ਕਰਕੇ ਅਸੀਂ 18 ਤਰੀਕ ਨੂੰ ਜਿਹੜੀ ਵੱਡੀ ਮੀਟਿੰਗ ਸੱਤ ਕੇ ਇਹਦਾ ਟੁੱਟ ਪਲਾਣ ਜਿਹਦਾ ਸਪਾਇਆ ਉਹ ਕਰਨਾ ਹਾਈ ਕੋਰਟ ਕਹੀ ਜਾਂ ਮਾਗੀ ਫੈਸਲਾ ਦੇ ਲਈ ਹੋਂਦਾ ਤੇ ਨਹੀਂ ਜਾਂ ਨਾ ਹੋਂਦਾ ਤੇ ਨਹੀਂ ਠੇਕੀ ਵਾਲੇ ਕੰਮ ਨੂੰ ਇਹਦਾ ਸੀ ਫੈਸਲਾ ਕੀਤਾ ਹੋਇਆ ਇਹਨੂੰ ਸਾਫ਼ ਕਰਦੇ 18 ਤਰੀਕ ਨੂੰ ਮੀਟਿੰਗ ਕਰਕੇ ਇਹਦਾ ਧੌਣ ਦਾ ਫੈਸਲਾ ਕੀ ਬਣਾਉਂਗੇ ਕਿ 18 ਨੂੰ ਹੀ ਧੌਣ ਜਿਸਕਿ ਨਾਮ ਹੈ ਤੇ ਕਿਹੜੇ ਆਪਣੇ ਮੈਂ ਬੁਖਾ ਸਿੰਘ ਬੁਰਜੇਲ ਸੁਭਾ ਪ੍ਰਧਾਨ ਭਾਰਤੀ ਚਾਹੁੰਦਾ ਕੀ ਮਤਰਾ ਹੋਇਆ ਜਿਹੜੀ ਵੀ ਸੀ ਗੱਲ ਅਸੀਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਦਿੱਲੀ ਤੋਂ ਅੰਦੋਲਨ ਕੋ ਵਾਪਸ ਹੋਇਆ ਤੇ ਟੋਲ ਪੁਲਾਗੇ ਪੰਜਾਬ ਦੇ ਵਿੱਚ ਆ ਕਿ ਅਸੀਂ ਛੱਡੇ ਆ ਤਾਂ ਅਸੀਂ ਵਿਕਾਜੋਕਾ ਕੀਤਾ ਕਿ ਜਿਹੜੇ ਪੰਜਾਬ ਦੇ ਵਿੱਚ 28 ਨਗਰੀ ਕੋਲ ਬਰਾਗੇ ਆ ਇਹ ਕੋਲ ਪਲਾਦਿਆਂ ਦੇ ਵਿੱਚ ਗੈਰ ਕਾਨੂੰਨੀ ਵੀ ਹੈਗੇ ਆ ਤੇ ਇਹ ਵੀ ਨਹੀਂ ਪਤਾ ਲੰਦ ਰਿਹਾ ਉਹ ਕਿਹੜੀ ਕੰਪਨੀ ਆਇਆ ਕਿ ਕਾਨੂੰਨਾਂ ਦਾ ਮਾਰੂ ਉਹ ਅਸੀਂ ਚੋਣ ਕਰਕੇ ਫਿਰ ਐਜੀਟੇਸ਼ਨ ਸ਼ੁਰੂ ਕੀਤੀ ਸੀ ਉਹ ਮਤਲਬ ਬੰਦ ਕਰ ਦਿੱਤਾ ਸਰ ਤੋਂ ਬੰਨਾ ਤਾਂ ਅਸੀਂ ਗੁਰਾ ਪੱਕੋ ਕੰਚਣਾ ਕੋਈ ਬਰਮਾਰਾ ਰੋਡ ਤੇ ਲੱਗਾ ਸੀ ਉਹ ਬਿਲਕੁਲ ਗੈਰਕਾਨੂੰਨੀ ਸੀ ਉਹ ਮੰਨੇ ਸਾਡੇ ਕੋਲੇ ਮਤਲਬ ਐਸ ਨਾਲ ਬਰਾਬਰੀ ਹੈ ਜਿਹੜੀ ਹਾਈਵੇ ਦੀ ਕੋਈ ਐਸੂ ਦਾ ਥਾਂ ਤੇ ਲਾਇਆ ਉਹਨੂੰ ਹਟਾ ਕੇ ਪਿੱਛੇ ਮਤਲਬ ਮੰਨੇ ਲਗਾਇਆ ਗਿਆ ਬਿਲਕੁਲ ਖੰ ਖਤਮ ਕਰਾ ਰੋਡ ਕੋ ਲੱਗ ਗਿਆ ਸੀ ਉਹਦੇ ਪਿੱਛੇ ਬੇਈਮਾਨੀ ਇਹ ਚੀਤੇ ਬਹੁਤ ਸਰਖੰਤ ਨੇ ਕੇਵਾਇਆ ਸੀ ਉਹਨਾਂ ਸੀ ਰੋਡਾਂ ਉੱਪੀਆਂ ਦੇ ਥੱਬੀ ਲੋਕਾਂ ਨਾਲ ਮਾਰ ਸੀ ਨਾ ਉਦੋਂ ਬਾਅਦ ਫਿਰ ਅਸੀਂ ਪਤਾ ਕੀਤਾ ਸੀ ਜਿਹੜਾ ਕਾਇਪੀ ਆਲਾ ਤੇ ਠੀਏ ਲਾਇਆ ਚਾਉਣੀ ਚੱਲਿਆ ਫਿਰਉਣ ਤੋਂ ਬਾਅਦ 10 ਸਾਲ ਹੋ ਗਏ ਉਹਨੂੰ ਲੱਗੇ ਕੋਈ ਉਹਦਾ ਸਰਕਾਰੀ ਰਿਕਾਰਡ ਨਹੀਂ ਹੈ ਕੋਈ ਉਹਦਾ ਦੁਬਾਰ ਨਹੀਂ ਲੈਂਦਾ ਕਿ ਅਸੀਂ ਲਾਇਆ ਹੈ ਨਾ ਹੀ ਕਿਸੇ ਸਰਕਾਰ ਨੇ ਦੁਬਾਰੀ ਲਈ ਹੈ ਅਸੀਂ ਇਹਦੇ ਫੈਸਲਾ ਕੀਤਾ ਕਿ ਉਹ ਟੋਰਸਾ ਜਾਟਾ ਹੋਣਾ ਉਹ ਅਸੀਂ ਤਾਂ ਦਿੱਤਾ ਪਿਛਲੇ ਸਮੇਂ ਦੇ ਵਿੱਚ ਬਿਲਕੁਲ ਉਹਦਾ ਸਪਾਇਆ ਕਰਦੇ ਉਹ ਸਤੋ ਆਪ ਸਾਡੇ ਨਿਸ਼ਾਨੇ ਤੇ ਸੀਗਾ ਜਿਹੜਾ ਜਿਹੜਾ ਪਿੰਡਾ ਹਮਮਨਕਾ ਉਹ ਮਨਕਾ ਨਾਂ ਬਾਲਾ ਇਹੇ ਹਾਲ ਹਮਮਨਕਾ ਨਾਂ ਬਾਲੇ ਦਾ ਕਿਹੜੀ ਕੰਪਨੀ ਨੇ ਲਾਇਆ ਕਿਹੜੀ ਸਰਕਾਰ ਤੋਂ ਉਹ ਜੁੰ ਲਈ ਕਿ ਤਰੋਨੋ ਕਿੰਨੀ ਜੰਗਰੀ ਹੋਇਆ ਕੁਛ ਨਹੀਂ ਹੋਇਆ ਦਾ ਵੀ ਸਿਰਫ ਤੇ ਸਿਰਫ ਐਕਸੀਡੈਂਟ ਚੋਰਾਂ ਦੇ ਅੱਡੇ ਬਲਾਤਕਾਰੀਆਂ ਦੇ ਅੱਡੇ ਇਹ ਦੂਸਵਾਏ ਇਹ ਕੁਛ ਨਹੀਂ ਹੋਇਆ ਇਹ ਅਸੀਂ ਫੈਸਲਾ ਕਰਕੇ ਪੰਜਾਬ ਸਰਕਾਰ ਤੇ ਧਿਆਨ ਚ ਲੈਂਦੇ ਹੋਏ ਜਿਹੜੇ ਸਾਰੇ ਦੇ ਸਾਰੇ ਫੋਨ ਪੁਲਾਕੇ ਇਹ ਇਹਨਾਂ ਨੂੰ ਹਟਾਉਣਾ ਚਾਹੀਦਾ ਪੰਜਾਬ ਸਰਕਾਰ ਨੇ ਬਕਾਇਦਾ 6-7 ਮਹੀਨੇ ਪਹਿਲਾਂ ਇੱਕ ਚਿੱਠੀ ਵੀ ਕੱਢੀ ਹੈ ਇਹਨਾਂ ਨੂੰ ਕਿ ਇਹਨਾਂ ਨੂੰ ਹਟਾਓ ਫੋਨ ਪੁਲਾਕਿਆਂ ਨੂੰ ਪਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨਾਂ ਖਾਸ ਕਰਕੇ ਮੰਤਰੀ ਹੁੰਦਾ ਬਟੰਡੇਆ ਇਹਨੂੰ ਬਿਲਕੁਲ ਹੀ ਨਹੀਂ ਧਿਆਨ ਦੇ ਰਿਹਾ ਜਿਹੜੀਆ ਕਰਨ ਘਟਨਾ ਵਾਪਰੀ ਰਾਤ ਨੂੰ ਉਥੇ ਬਹੁਤ ਵੱਡਾ ਹਾਦਸਾ ਹੋਣਾ ਸੀ ਉਹ ਤੇ ਉਹਦੇ ਤੇ ਵੀ ਜਾ ਕੇ ਕੋਈ ਮੌਕਾ ਦੇਖਣ ਨੂੰ ਨਹੀਂ ਗਿਆ ਇਹਦੇ ਤੇ ਵੀ ਅਸੀਂ ਫੈਸਲਾ ਲੈ ਕੇ ਕਿ ਜਿਹਨੇ ਢਾਈ ਵਾਲੇ ਦਾ ਸਫਾਇਆ ਕੀਤਾ ਇਹਦਾ ਵੀ ਸਫਾਇਆ ਕਰਾਂਗੇ ਇਹ ਪਬਲਿਕ ਸੇਫਟੀ ਦੇ ਵਕਤ ਤੇ ਕਰਵਾਉਣਾ ਸੀ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ ਅੱਜ ਐਸਐਸਪੀ ਨਾਲ ਗੱਲ ਕੀਤੀ ਉਹਦੇ ਵਿੱਚੋਂ ਵੀ ਕੁਝ ਕੱਢਣ ਪਰੋਂ ਨਹੀਂ ਨਿਕਲਿਆ ਕਿ ਜਾਂ ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਜੇ ਸਾਨੂੰ ਸਿਵਲ ਪ੍ਰਸ਼ਾਸਨ ਕਹੋ ਫੇਰ ਅਸੀਂ ਕਰਾਂਗੇ ਸਿਵਲ ਪ੍ਰਸ਼ਾਸਨ ਕਹਿੰਦਾ ਜੇ ਸਾਨੂੰ ਸਰਕਾਰ ਦੇ ਰੂਪ ਕਹੋ ਫੇਰ ਅਸੀਂ ਕੁਝ ਕਰਾਂਗੇ ਹਾਲਾਂਕਿ ਸਰਕਾਰ ਤੇ ਲੈਟਰ ਆਇਆ ਹੋਇਆ ਹੈ ਜੀ ਕੋਣ ਚੀਂ ਦੇ ਦੁਆਰੇ ਫੈਸਲਾ ਕੀਤਾ ਇਹ ਇਹ ਕਹਿ ਰਹੇ ਨੇ ਕਿ 16 ਤਰੀਕ ਹਾਈ ਕੋਰਟ ਦੇ ਵਿੱਚ ਇਹਦੀ ਪੇਸ਼ੀ ਹੈ ਉਹ ਕੀ ਹੈ ਸਿਰਫ ਤੇ ਸਿਰਫ ਜਿਹੜਾ ਠੇਕੇਦਾਰ ਹੈ ਜਿਹਨੇ ਬਣਾਏ ਸੀ ਇਹ ਭੈਤੀਆ ਤੇ ਘੁਮਣਕਲਾ ਵਾਲਾ ਉਹਦਾ 26 ਕਰੋੜ ਰੁਪਇਆ ਉਹ ਕਹਿ ਰਿਹਾ ਕਿ ਮੇਰਾ 26 ਕਰੋੜ ਰੁਪਇਆ ਕਰਜ਼ਾ ਹੈ ਮੈਨੂੰ ਇਹ ਭੀ ਦੇ ਨਹੀਂ ਗਿਹਾ ਤੇ ਹਾਲਾਤ ਇਹ ਹੈ ਕਿ ਜਿਹੜੀ ਪੇਸ਼ੀ ਪੈਂਦੀ ਹੈ ਨਾ ਭਲਾ ਸਰਕਾਰ ਜਾਂਦੀ ਹੈ ਨਾਮਤਲ ਉੱਤੇ ਮਤਲ ਜਿਹੜਾ ਕੋਈ ਡਿਸਟ੍ਰਿਕਟ ਪੱਧਰ ਦਾ ਪ੍ਰਸ਼ਾਸਨ ਹੋ ਜਾਂਦਾ ਉਹ ਤਰੀਕਾ ਉਹਨੇ ਅੱਗੇ ਮਤਲ ਪਾਈ ਜਾਂਦੇ ਆ ਇਸ ਕਰਕੇ ਕਿੰਨਾ ਚਿਰ ਮਤਲ ਇਹਦੇ ਬਣੀ ਦੇਖਾਂਗੇ ਕਿੰਨੀਆਂ ਮਤਲ ਜਨਾ ਹੋਰ ਜਾਣਗੇ ਹੁਣ ਲੈ ਕੇ ਅਸੀਂ ਫੈਸਲਾ ਕੀਤਾ ਕਿ ਉਹ ਸਫਾਇਆ ਕਰਨਾ ਉਹ ਸਫਾਇਆ ਕਰਨ ਦੇ ਲਈ 18 ਹੁਣ 21 18 ਤਰੀਕ ਨੂੰ ਅ ਵੱਡਾ ਇਕੱਠ ਜਿਹੜਾ ਦੋ ਜ਼ਿਲ੍ਹਿਆਂ ਦਾ ਹੋਊਗਾ ਉਹ ਇਕੱਠ ਕਰਨਾ ਉਹਦੀ ਗੌਂਦਬੰਦੀ ਮਤਲ ਅਗੇ ਅਸੀਂ ਬਣਾ ਰਹੇ ਆ ਤੇ ਕੀ ਕਰਨਾ ਪਰ ਇਹ ਟੋਲ ਪੁਲਾਗਾ ਖਤਮ ਕਰ ਸਰਕਾਰ ਨੇ ਜੋ ਕਰਨਾ ਕਰੇ ਉਹਨਾਂ ਨੇ ਤਸ਼ੱਦਦ ਕਰਨਾ ਉਹਨਾਂ ਨੇ ਕੇਸ ਬਣਾਉਣੇ ਆ ਉਹਨਾਂ ਨੇ ਕੋਈ ਦਰਜਾਨਾ ਪਾਉਣਾ ਪਰ ਪਬਲਿਕ ਸੇਫਟੀ ਵਾਸਤੇ ਅਸੀਂ ਸਾਰਾ ਕੁਝ ਕਰਨ ਦੇ ਲਈ ਤਿਆਰ ਹਾਂ ਇਸ ਕਰਕੇ ਇਹ ਨੇ ਪਲੇਆ ਇਦੋਂ ਅੱਗੇ ਮੌਕਸਰ ਦੇ ਵਿੱਚ ਹੈ ਮਤਲਬ ਬੜੰਗ ਉੱਥੇ ਵੀ ਮਤਲਬ ਟੋਰ ਫਲਾਜਰ ਜਾ ਰਿਹਾ ਹੈ ਉਹ ਗੈਰ ਕਾਨੂੰਨੀ ਇਸ ਕਰਕੇ ਕਿ ਜਦੋਂ ਦਾ ਐਗਰੀਮੈਂਟ ਹੋ ਗਿਆ ਉਹ ਐਗਰੀਮੈਂਟ ਦੇ ਵਿੱਚ ਜਿਹੜੀਆਂ ਵਟਾਂ ਮਹਿਰਾਂ ਜੰਮਨਾ Rajasthan ਨੂੰ ਉਹ ਨਹਿਰਾਂ ਦੇ ਉੱਪਰ ਇੱਕ ਵੱਡਾ ਪੌੜ ਬਣਾਉਂਦਾ ਐਲੀਮੈਂਟ ਹੋਇਆ ਤਾਂ ਕਿ ਉਹ ਪੌੜ ਬਣਾ ਮੰਗੇ ਸੀ ਉਹ ਪੌੜ ਕਿ ਮਤਲਬ ਕਿ ਉਹ ਫੇਰ ਚਲਾਵਾਂਗੇ ਪਰ ਉੱਥੇ ਵੀ ਸਾਡੇ ਬੰਦੇ ਬੈਠਾ ਨੂੰ ਧਰਨਾ ਲੱਗਿਆ ਨੂੰ ਸਾਲ ਤੋਂ ਉੱਪਰ ਹੋ ਗਿਆ ਉਸ ਦਿਨ ਦੇ ਬੈਠੇ ਆ ਜਿਸ ਦਿਨ ਬੱਦ ਚ ਗਈ ਅੰਦਰ ਤੇ ਤੇ ਡਿਗੀ 17 ਕਹਿੰਦੇ 17 ਮਤਾਂ ਕਹਿੰਦੇ ਨੇ ਬਹੁਤ ਜ਼ਿਆਦਾ ਮਤਾਂ ਤੇ ਪਹਿਲਾਂ ਡਿਗੀ ਸੀ 85 86 ਦੇ ਵਿੱਚ ਉਦੋਂ ਚ 85 ਮਤਾਂ ਹੁੰਨ ਸੀ ਜਿਵੇਂ ਮਤਾਂ ਵੀ ਹੋਈ ਜਾਂਦੀਆਂ ਧਿਆਨ ਵੀ ਨਹੀਂ ਕੋਈ ਪ੍ਰਸ਼ਾਸਨ ਦੇ ਰਿਹਾ ਇਹਦਾ ਸਫਾਇਆ ਕਰਕੇ ਅਸੀਂ ਫੇਰ ਸਾਹਮਣੇ ਮੰਗਦੇ ਨੂੰ ਤੱਕੀ ਅਗਲੇ ਜਿਹੜਾ ਬੜੰਦਾ ਤਰਕ ਪਤਾ ਪਰ ਨਾ ਤਾਂ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ ਹੈ ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਤੇ ਹੰਦੇ ਰਿਹਾ ਇਸ ਕਰਕੇ ਹੁਣ ਉਹ ਇੱਕ ਵਾਰ ਜਿਹੜਾ ਇਹ ਦੁਬਾਰਾ ਪਿਆ ਸਕਦਾ ਤੇ ਧਿਆਨ ਤੇ ਲਈ ਮੰਗੇ ਬੈਸੋ ਪੰਨਾ ਸੀ ਲਿਆ ਚੁੱਕਿਆ 7-8 ਮਹੀਨੇ ਪਹਿਲਾਂ ਸੀ ਹਮਾਂ ਦੇ ਨਾਲ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਦੇ ਵਿੱਚ ਇਕੱਲਾ-ਕੱਲਾ ਕਲਾਕੀ ਵਿਸ਼ਤੀ ਮਤਲਬ ਨੂੰ ਸੁਸਤਾ ਹੋ ਕੇ ਆਹਾ ਹਾ ਬਿਲੇ ਗਏ ਤੁਮਨੇ ਲੋਕਾਂ ਨੂੰ ਲੋਕ ਦਾ ਕਾਰਨਾ ਤੇ ਲੋਕਾਂ ਦੀ ਮੌਤ ਦਾ ਕਾਰਨਾ ਪਰ ਨਹੀਂ ਕੋਈ ਧਿਆਨ ਦੇਉਂਦੇ ਇਹਨਾਂ ਨੂੰ ਲੱਗਿਆ ਨੂੰ ਦੇਖੋ ਤੂੰ 13 ਸਾਲ ਹੋ ਗਏ ਆਪ ਸਰਕਾਰ ਵੀ ਆ ਗਈ ਜਮੀਦੀ ਸਰਕਾਰ ਵੀ ਆ ਗਈ ਕੈਂਪਟਨ ਦੀ ਸਰਕਾਰ ਵੀ ਆ ਗਈ ਉਦੋਂ ਤੱਕ ਨਾ ਬਦਲਦੀ ਸੜਕਾਂ ਜਿ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਇਹ ਸੜਕਾ ਜਿਹੜੀ ਟੋਲਪਾਲ ਦੇ ਬਾਅਦ ਵਾਲੀ ਹੈ ਹੀ ਨਹੀਂ ਜਿਹੜੀ ਇੱਥੋਂ ਸੁਨਾਮ ਨੂੰ ਜਾ ਰਹੀ ਹੈ ਬਟੰਡਾ ਮੌਨਸਾ ਹੋ ਕੇ ਉਹ ਉਰਪੁਲਾ ਦੇ ਬਾਅਦ ਸੜਕ ਹੀ ਨਹੀਂ ਹੈ ਇਹ ਇੱਥੇ ਲੱਗਣ ਤਾਂ ਬਣਪੜ ਕਰ ਲੁੱਤਾ ਇਸ ਕਰਕੇ ਇਹ ਜਿਹੜੀਆਂ ਜਨਮਨਪੰਦਾਂ ਉਹ ਉਜਾਈ ਨਾ ਜਾਣ ਇਸ ਨੂੰ ਤੇ ਨੂੰ ਅਸੀਂ ਹੱਥ ਚ ਲੈ ਕੇ ਇਹ ਜਿਹੜੀ ਐਜੀਟੇਸ਼ਨ ਵਿੱਧੀ ਹੈ ਇਹ ਤੁਹਾਡੇ ਸਾਰਿਆਂ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਸਾਨੂੰ ਜਾਣਾਂ ਵੀ ਚਾਹੀਦਾ ਹੈ ਕਿ ਜਿਹੜਾ ਵਹਾਵ ਸਾਬਾ ਪਾਤਰ ਹੈ ਕਿਡਾ ਵੱਡਾ ਨਿਸ਼ਾਨ ਹੋਣਾ ਸੀ ਬਾਕੀ ਜੋ ਦੇਸ਼ ਸੇ ਕਿ ਕਿ ਆਪਣਾ ਇਹ ਸੋਹੇ ਭਾਰਾ ਕੀ ਸੀ ਇਹ ਕੋਲਾ ਦਾ ਢਾਉਗੇ ਜਾਂ ਤਰ੍ਹਾਂ ਦੀ ਤੁਮੇ ਕਾਤੀ ਹੋਣਾ ਅਸੀਂ ਪਹਿਲਾਂ ਦੇਖਦੇ ਆ 16 ਤਰੀਕ ਜਿਹੜਾ ਪ੍ਰਸ਼ਾਸਨ ਬੈਠ ਰਿਹਾ ਇਹ 16 ਤਰੀਕ ਨੂੰ ਅਸੀਂ ਜਾ ਰਹੇ ਹਾਂ ਜਿਹੜਾ ਹੁੰਦੀ ਐਕਸੀਡੈਂਟ ਹੋ ਰਿਹਾ ਉਹ ਉਹਦੇ ਵੀ ਐਫ ਆਈ ਆਰ ਦੀ ਕਾਪੀ ਨਾ ਲਾ ਕੇ ਪਹਿਲਾਂ ਵੀ ਲਾ ਕੇ ਹਾਲਾਂਕਿ ਪਹਿਲ ਜਾਨਾਂ ਨੇ ਟੱਪੀਆਂ ਨਹੀਂ ਐਕਸੀਡੈਂਟ ਬਹੁਤ ਹੋਇਆ ਪਹਿਲਾਂ ਵੀ ਉਹ ਸਾਧਨਾ ਲਾ ਕੇ ਵਜਨ ਬਣਾਉਂਕਾਤਰ ਕਿ ਇਹ ਢਾਈ ਤੋਂ ਬਣਾ ਨਾ ਬੈਠੇ ਕੋਈ ਫਾਇਦਾ ਨਹੀਂ ਕੋਈ ਦਬਾਅ ਬਣਾਵਾਂਗੇ ਪਹਿਲੀ ਹੁਣ ਤੱਕ ਤਾਂ ਨਹੀਂ ਕੋਈ ਗਿਆ ਇਹ ਜਿੰਨਾ ਹੁਣ ਦਬਾਅ ਬਣ ਕੁੱਤੇ ਬਰਦਾਸ਼ਤ ਤੇ ਜਾਂ ਚੱਲ ਤਾ ਤੇ ਜਾਂਦੇ ਆ ਨਹੀਂ ਜਾਂਦੇ ਇਹ 16 ਤਰੀਕ ਤੇ ਅੱਜ ਤਾਂ ਪੱਟਲਾ ਕਰਤ ਹੋਇਆ ਕਾਜੀ ਉਹ ਵੀ ਹੋਰ ਤਾਂ ਉਸੇ ਦੀ ਕਹਾਣੀ ਹੈ ਕਿ ਪ੍ਰਸ਼ਾਸਨ ਦਿਖਤ ਨਾ ਹੋ ਗਏ ਤੇ ਰਾਕਾਤ ਨਾਲ ਦੀ ਕਹਾਣੀ ਹੈ ਬੰਦੇ ਸੰਸਾਰ ਨੇ ਲੋਕ ਲੋਕ ਤਾਂ ਜੀ